ਪੰਜਾਬ ਅੰਦਰ ਹੋਈਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਸ਼ਾਨਦਾਰ ਜਿੱਤ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਅਤੇ ਵਰਕਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦੇ ਵੱਲੋਂ ਪੰਜਾਬ ਅੰਦਰ ਸ਼ੁਕਰਾਨਾ ਯਾਤਰਾ ਕੀਤੀ ਜਾ ਰਹੀ ਹੈ। ਉਸ ਦੇ ਚਲਦੇ ਅੱਜ ਦੂਸਰੇ ਪੜਾਅ ਤਹਿਤ ਅੰਮ੍ਰਿਤਸਰ ਤੋਂ ਵਰਕਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦੀ ਅਗਵਾਈ ਹੇਠ ਇਹ ਸ਼ੁਕਰਾਨਾ ਯਾਤਰਾ ਦੀ ਸ਼ੁਰੂਆਤ ਹੋਈ, ਜੋ ਕਿ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਬਟਾਲਾ ਵਿਖੇ ਜਾ ਕੇ ਸਮਾਪਤ ਹੋਵੇਗੀ। ਇਸ ਸ਼ੁਕਰਾਨਾ ਯਾਤਰਾ ਦੇ ਵਿੱਚ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਹਿੱਸਾ ਲਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ। ਉਹਨਾਂ ਇਹ ਵੀ ਕਿਹਾ ਕਿ ਰਾਤ ਨੂੰ ਅਸੀਂ ਦੁਰਗਿਆਣਾ ਮੰਦਿਰ ਅਤੇ ਵਾਲਮੀਕੀ ਤੀਰਥ ਵੀ ਨਤਮਸਤਕ ਹੋਏ ਹਾਂ, ਗੁਰੂ ਨਗਰੀ ਦੇ ਵਿੱਚ ਵਾਹਿਗੁਰੂ ਜੀ ਦਾ ਆਸ਼ੀਰਵਾਦ ਲਿਆ। ਇਹਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਕੰਮ ਕਰਵਾ ਸਕੀਏ, ਜੋ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਹੈ, ਉਸ ਅ, ਉੱਤੇ ਖਰੇ ਉਤਰੀਏ। ਉਹਨਾਂ ਇਹ ਵੀ ਕਿਹਾ ਕਿ ਅਸੀਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਨੂੰ ਬਲ ਬਖਸ਼ਿਓ, ਜੋ ਪਾਰਟੀ ਨੇ ਸਾਡੇ ਤੇ ਜ਼ਿੰਮੇਵਾਰੀਆਂ ਲਾਈਆਂ ਹਨ ਉਹਨਾਂ ਤੇ ਖਰੇ ਉਤਰੀਏ।
ਅ, ਪਹਿਲਾਂ ਤੇ ਜੀ ਅਸੀਂ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਸਾਨੂੰ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ। ਅਸ- ਅਸੀਂ ਸਦਾ ਰਿਣੀ ਆ। ਰਾਤੀ ਅ, ਮੰਦਿਰ ਵੀ, ਅ, ਬਾਲਮੀਕੀ ਮੰਦਿਰ ਵੀ ਔਰ ਉਸ ਤੋਂ ਬਾਅਦ ਅ, ਦਰਬਾਰ ਸਾਹਿਬ ਵੀ, ਆਪਾਂ ਸਾਰੇ ਜਗ੍ਹਾ ਨਤਮਸਤਕ ਹੋ ਕੇ ਪਰਮਾਤਮਾ ਦਾ ਸ਼ੁਕਰੀਆ ਅਦਾ ਕ- ਅ, ਅਦਾ ਕੀਤਾ ਔਰ ਅਰਦਾਸ ਬੇਨਤੀ ਕੀਤੀ ਪੰਜਾਬ ਦੀ ਭਲਾਈ ਵਾਸਤੇ, ਚੜ੍ਹਦੀ ਕਲਾ ਵਾਸਤੇ ਜੀ।
ਵੱਡੇ ਅਹੁਦੇ ਹੁੰਦੇ ਤਾਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਚੁਣੌਤੀਆਂ ਵੱਧ ਜਾਂਦੀਆਂ। ਕੀ ਕਹਿਣਾ?
ਅ, ਦੇਖੋ ਜੀ, ਜ਼ਿੰਮੇਵਾਰੀਆਂ ਜਿਉਂ-ਜਿਉਂ ਅ, ਵੱਧਦੀਆਂ ਨੇ, ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਆ ਵੀ ਉਹਦਾ ਹਿੰਮਤ ਵੀ ਬਖਸ਼ਿਓ ਜਿਹੜੀਆਂ ਉਹ ਜ਼ਿੰਮੇਵਾਰੀਆਂ ਨਿਭਾ ਸਕੀਏ ਔਰ ਪਾਰਟੀ ਦੇ ਅ, ਰਿਣੀ ਆ ਜੀ ਜਿਨ੍ਹਾਂ ਨੇ ਇਸ ਨਿਮਾਣੇ ਤੇ ਵਿਸ਼ਵਾਸ ਕੀਤਾ, ਜਿਹੜੀ ਜ਼ਿੰਮੇਵਾਰੀ ਦੇ ਕੇ ਨਿਵਾਜਿਆ।
ਜਿਹੜੇ ਆਰਮੀ ਵਾਲਿਆਂ ਨੇ ਰਿਕੁਐਸਟ ਕੀਤੀ ਆ ਪੰਜਾਬ ਸਰਕਾਰ ਨੂੰ ਕਿ ਜਿਹੜੀ ਲੋਕਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਉਹ ਆਰਮੀ ਦੇ ਜਿਹੜੇ ਕੁਆਟਰ ਹੈ ਉਹਨਾਂ ਨੂੰ ਵੀ ਦਿੱਤੇ ਜਾਣ।
ਅ, ਦੇਖੋ ਜੀ, ਇਹਦੇ ਬਾਰੇ ਅ, ਜਿਹੜੀ ਆ ਉਹ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਹੁਣੇ ਪਤਾ ਲੱਗਾ, ਇਹਦੇ ਬਾਰੇ ਵਿਚਾਰ ਕਰਾਂਗੇ ਜੀ, ਚਰਚਾ ਕਰਾਂਗੇ ਜੀ।
ਠੀਕ ਸਾਹਿਬ, ਨਗਰ ਨਿਗਮ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਉਹ ਕਿੰਨੀ ਕੁ ਵੱਡੀ ਚੁਣੌਤੀ ਰਹਿਣ ਵਾਲੀਆਂ ਨੇ ਜੀ?
ਅ, ਬਿਲਕੁਲ ਜੀ, ਜਦੋਂ ਪਰਮਾਤਮਾ ਦਾ ਓਟ ਆਸਰਾ ਹੋਵੇ ਤੇ ਸੰਗਤ ਦਾ ਪਿਆਰ ਹੋਵੇ, ਫਿਰ ਚੁਣੌਤੀਆਂ ਚੁਣੌਤੀਆਂ ਨਹੀਂ ਰਹਿ ਜਾਂਦੀਆਂ ਹੁੰਦੀਆਂ, ਫਿਰ ਇਹਨੂੰ ਵਧੀਆ ਢੰਗ ਨਾਲ ਆਪਾਂ ਰਾਈਜ਼ ਕਰਾਂਗੇ।
ਕਲਸੀ ਸਾਹਿਬ, ਤਿੰਨ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਹੋਈ ਆ ਜਿਮਨੀ ਚੋਣਾਂ ਦੇ ਵਿੱਚ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਅ, ਤੁਹਾਡੇ ਸਾਹਮਣੇ ਆ ਜੀ, ਉਹ ਜਿਹੜੀ ਜਿੱਤ ਹੈ ਉਹ ਸਾਰੇ ਸੀਐਮ ਸਾਹਿਬ, ਸੀਐਮ ਦੇ ਦਾਅਵੇਦਾਰ ਸੀ ਜਿਹੜੇ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਰਾਜਾ ਵੜਿੰਗ ਜੀ, ਡੇਰਾ ਬਾਬਾ ਨਾਨਕ ਵਾਲੇ। ਸੋ ਲੋਕਾਂ ਨੇ, ਦੇਖੋ ਮੈਂ ਅੱਗੇ ਵੀ ਇੱਕ ਗੱਲ ਕਹਿਣੀ ਚਾਹੁੰਦਾ ਹੁੰਦਾ, ਅੱਗੇ ਲਾਰੇ ਵਾਅਦੇ ਚੱਲਦੇ ਹੁੰਦੇ ਸੀ, ਹੁਣ ਜਿਹੜਾ ਬੰਦਾ ਕੰਮ ਕਰੂਗਾ ਲੋਕ ਉਹਨੂੰ ਪਸੰਦ ਕਰਨਗੇ। ਅਸੀਂ ਆਪਾਂ ਲੋਕਾਂ ਦੇ ਵਿੱਚ ਆਪਣਾ ਰਿਪੋਰਟ ਕਾਰਡ ਲੈ ਕੇ ਗਏ ਹਾਂ, ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਨੇ ਅ, ਤੁਹਾਡੇ ਸਾਹਮਣੇ ਰਿਜ਼ਲਟ ਦਿੱਤਾ। ਹੱਲੇ ਕਈ ਕੰਮ ਰਹਿੰਦੇ ਨੇ ਸਾਡੇ, ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤਿਉਂ-ਤਿਉਂ ਆਪਾਂ ਕੰਮ ਜਿਹੜੇ ਉਹ ਪੂਰੇ
ਅੱਜ ਪ੍ਰੋਗਰਾਮ।
ਲੋਕ ਸਭਾ ਵਿੱਚ ਜਦੋਂ ਤੇਰਾਂ ਸੀਟਾਂ ਚੋਂ ਤਿੰਨ ਆਈਆਂ ਤੇ ਓਪੋਜੀਸ਼ਨ ਕਹਿੰਦੀ ਵੀ ਇਹਨਾਂ ਦਾ ਗ੍ਰਾਫ ਹੁਣ ਡਿੱਗਣਾ ਸ਼ੁਰੂ ਹੋ ਗਿਆ ਆਮ ਆਦਮੀ ਪਾਰਟੀ ਦਾ, ਲੋਕੀ ਜਿਹੜੇ ਕਿ ਹੁਣ ਤੰਗ ਹੋ ਗਏ।
ਅ, ਮੈਂ ਤੁਹਾਨੂੰ ਅੱਗੇ ਦੱਸਿਆ ਨਾ ਵੀ ਸੰਗਤ ਆ, ਲੋਕ ਆ, ਜਨਤਾ ਲੋਕ ਚਾਹਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹਣ ਤੇ ਲੀਡਰ ਫਰਸ਼ ਤੇ।
ਅੱਜ ਦਾ ਜਿਹੜਾ ਪ੍ਰੋਗਰਾਮ ਕਿੰਨਾ ਵੱਲੋਂ ਸਵਾਗਤ ਕੀਤਾ ਜਾ ਰਿਹਾ ਤੁਹਾਡਾ?
ਸੋ ਅ, ਮੇਰਾ ਭਰਾ ਗੁਰਸ਼ਨ ਛੀਨਾ, ਇਹ ਮੈਂ ਮੈਨੂੰ ਭਰਾ ਦਾ ਹੁਕਮ ਹੋਇਆ ਵੀ ਤੋਰਨਾ ਆਪਾਂ ਇੱਥੋਂ ਆ ਕਾਫਲਾ ਜੀ।
ਹੂੰ ਹੂੰ
ਮੈਂ ਕਿਹਾ ਜਿਸ ਤਰ੍ਹਾਂ ਵੀ ਵੇਖੋ ਸਾਡੇ ਅ, ਇਹ ਸਾਡੀਆਂ ਬਾਵਾਂ ਨੇ, ਸਾਡੇ ਵਰਕਰ, ਸਾਡੀ ਅ, ਸਾਡਾ ਪਰਿਵਾਰ ਆ।
ਹੂੰ।
ਸਾਨੂੰ ਇਹ ਹੁੰਦਾ ਵੀ ਹਰ ਇੱਕ ਦਾ ਮਾਣ ਸਤਿਕਾਰ ਜਿਹੜਾ ਉਹਦੇ 'ਚ ਕੋਈ ਕਸਰ ਨਾ ਰਵੇ ਜੀ।